ਗੌੜੀ ਮਹੱਲਾ ਪਹਿਲਾ ਬੋਲਹਿ ਸਾਚ ਮਿੱਥਿਆ ਨਹੀਂ ਰਾਈ ਚੱਲਹਿ ਗੁਰਮੁਖ ਹੁਕਮਰਿ ਜਾਈ ਰਹਿ ਅਤੀਤ ਸੱਚੇ ਸਰਨਾਈ ਸਚ ਕਰ ਬੈਸੈ ਕਾਲ ਨਾ ਜੋ ਹੈ ਮਨਮੁਖ ਕਉ ਆਵਤ ਜਾਵਤ ਦੁਖ ਮੋਹ ਹੈ ਰਹਾਉ ਅਪਿਓ ਪਿਓ ਅਕਥ ਕਥ ਰਹੀਐ ਨਿਜ ਕਰ ਬਹਿਸ ਸਹਿਜ ਕਰ ਲਈਐ ਹਰ ਰਸ ਮਾਤੇ ਏਹੋ ਸੁਖ ਕਹੀਐ ਗੁਰਮਤ ਚਾਲ ਨਿਚਲ ਨਹੀਂ ਡੋਲੇ ਗੁਰਮਤ ਸਾਚ ਸਹਿਜ ਹਰ ਬੋਲੇ ਪੀਵੇ ਅੰਮ੍ਰਿਤ ਤਤ ਬਰੋਲੇ ਸਤਗੁਰ ਦੇਖਿਆ ਦੀ ਖਿਆਲੀ ਨਹੀਂ ਮਨ ਤਨੇ ਅਰਪਿਓ ਅੰਤਰ ਗਤ ਕੀਨੀ ਗਤ ਮਿਤ ਪਾਈ ਆਤਮ ਚੀਨੀ ਭੋਜਨ ਨਾਮ ਨਿਰੰਜਨ ਸਾਰ ਪਰਮ ਹੰਸ ਸੱਚ ਜੋਤ ਅਪਾਰ ਜਹ ਦੇਖੋ ਤਹ ਏਕੰਕਾਰ ਰਹਿ ਨਿਰਾਲਮ ਏਕਾ ਸਚ ਕਰਣੀ ਪਰਮ ਪਦ ਪਾਇਆ ਸੇਵਾ ਗੁਰ ਚਰਣੀ ਮਨ ਤੇ ਮਨ ਮਾਨਿਆ ਚੂਕੀ ਹੰ ਭਰਮਣੀ ਇਨ ਬਿਦ ਕੌਣ ਕੌਣ ਨਹੀਂ ਤਾਰਿਆ ਹਰ ਜਸ ਸੰਤ ਭਗਤ ਨਿਸ ਤਾਰਿਆ ਪ੍ਰਭ ਪਾਏ ਹਮ ਅਵਰ ਨਾ ਭਾਰਿਆ ਸਾਚ ਮਹਿਲ ਗੁਰ ਅਲਖ ਲਖਾਇਆ ਨਿਚਲ ਮਹਿਲ ਨਹੀਂ ਛਾਇਆ ਮਾਇਆ ਸਾਚ ਸੰਤੋਖੇ ਪਰਮ ਚੁਕਾਇਆ ਜਿਨ ਕੈ ਮਨ ਵਸਿਆ ਸਚ ਸੋਈ ਤਿਨ ਕੀ ਸੰਗਤ ਗੁਰਮਖ ਹੋਈ ਨਾਨਕ ਸਚ ਨਾਮ ਮਲਖੋਈ ਗੌੜੀ ਮਹੱਲਾ ਪਹਿਲਾ RAM ਨਾਮ ਚਿਤ ਰਾਪੈ ਜਾ ਕਾ ਉਪਜੰਪ ਦਰਸ਼ਨ ਕੀਜੈ ਤਾ ਕਾ RAM ਨਾਮ ਜਪੋ ਅਭਾਗਤ ਮਾਰਾ ਜੋਬ ਜੁਗ ਦਾਤਾ ਪ੍ਰਭ RAM ਹਮਾਰਾ ਰਹਾਉ ਗੁਰਮਤ RAM ਜਪੈ ਜਨ ਪੂਰਾ ਤਿਤ ਘਟ ਅਨਹਤ ਬਾਜੇ ਤੂਰਾ ਜੋ ਜਨ ਰਾਮ ਭਗਤ ਹਰ ਪਿਆਰ ਸੇ ਪ੍ਰਭ ਰਾਖੇ ਕਿਰਪਾ ਧਾਰ ਜਿਨ ਕਾ ਹਿਰਦੈ ਹਰ ਹਰ ਸੋਈ ਤਿਨ ਕਾ ਦਰਸ ਪਰਸ ਸੁਖ ਹੋਈ ਸਰਬ ਜੀਆ ਮੈਂ ਏਕੋ ਰਵੈ ਮਨਮੁਖ ਅਹੰਕਾਰੀ ਫਿਰ ਜੂਨੀ ਭਵੈ ਸੋ ਬੂਝੈ ਜੋ ਸਤਗੁਰ ਪਾਏ ਹਉ ਮੈਂ ਮਾਰੇ ਗੁਰ ਸ਼ਬਦ ਦੇ ਪਾਏ ਅਰਧ ਉਰਧ ਕੀ ਸੰਧ ਕਿਉ ਜਾਣੈ ਗੁਰਮੁਖ ਸੰਧ ਮਿਲੈ ਮਨ ਮਾਨੈ ਹਮ ਪਾਪੀ ਨਿਰਗੁਣ ਕੋ ਗੁਣ ਕਰੀਐ ਪ੍ਰਭ ਹੋਏ ਦਇਆਲ ਨਾਨਕ ਜਨ ਤਰੀਐ 16 ਅਸ਼ਟਪਦੀਆਂ ਗਵਾਰੀ ਗੌੜੀ ਕੀਆਂ ਗੌੜੀ ਬੈਰਾਗਣ ਮਹੱਲਾ ਪਹਿਲਾ ਇੱਕ ਔੰਕਾਰ ਸਤਗੁਰ ਪ੍ਰਸਾਦ ਜਿਉ ਗਾਈ ਕੋ ਗੋਇਲੀ ਰਾਖੈ ਕਰ ਸਾਰਾ ਅਹਿਨ ਸੁਪਾਲਹਿ ਰਾਖਲੇ ਆਤਮ ਸੁਖ ਧਾਰਾ ਇਤ ਉਤਰਾਖੋ ਦੀਨ ਦਿਆਲਾ ਤਉ ਸਰਨਾਗਤ ਨਦਰਨੇ ਹਾਲਾ ਰਹਾ ਜਹ ਦੇਖੋ ਤਹਿ ਰਵ ਰਹੇ ਰਖ ਰੱਖਣ ਹਾਰਾ ਤੂੰ ਦਾਤਾ ਭੁਗਤਾ ਤੂੰ ਹੈ ਤੂੰ ਪ੍ਰਾਣ ਆਧਾਰਾ ਕਿਰਤ ਪਿਆ ਅਦ ਊਰ ਦੀ ਬਿਨ ਗਿਆਨ ਵਿਚਾਰਾ ਬਿਨ ਉਪਮਾ ਜਗਦੀਸ਼ ਕੀ ਬਿਨ ਸੈ ਨਾ ਅਧਿਆਰਾ ਜਗ ਬਿਨ ਸਤ ਹਮ ਦੇਖਿਆ ਲੋਭੇ ਹੰਕਾਰਾ ਗੁਰ ਸੇਵਾ ਪ੍ਰਭ ਪਾਇਆ ਸਚ ਮੁਕਤ ਦੁਆਰਾ ਨਿਜ ਕਰ ਮਹਿਲ ਅਪਾਰ ਕੋ ਅਪਰੰਪਰ ਸੋਈ ਬਿਨ ਸ਼ਬਦੈ ਤੇਰ ਕੋ ਨਹੀਂ ਬੂਝੈ ਸੁਖ ਹੋਈ ਕਿਆ ਲੈ ਆਇਆ ਲੈ ਜਾਏ ਕਿਆ ਫਸਹਿ ਜਮ ਜਾਲਾ ਡੋਲ ਬੱਦਾ ਕਸ ਜੀਵਰੀ ਆਕਾਸ ਪਤਾਲਾ ਗੁਰਮਤਿ ਨਾਮ ਨਾ ਵਿਸਰੈ ਸਹਜੇ ਪਤ ਪਾਈਐ ਅੰਤਰ ਸ਼ਬਦ ਨਧਾਨ ਹੈ ਮਿਲ ਆਪ ਗਵਾਈਐ ਨਦਰ ਕਰੇ ਪ੍ਰਭ ਆਪਣੀ ਗੁਣ ਅੰਕ ਸਮਾਵੈ ਨਾਨਕ ਮੇਲ ਨਾ ਚੁਕਈ ਲਾਹਾ ਸੱਚ ਪਾਵੇ ਗੌੜੀ ਮਹੱਲਾ ਪਹਿਲਾ ਗੁਰ ਪ੍ਰਸਾਦੀ ਬੂਜਲੇ ਤਉ ਹੋਏ ਨਵੇਰਾ ਕਰ ਕਰ ਨਾਮ ਨਿਰੰਜਨਾ ਸੋ ਠਾਕੁਰ ਮੇਰਾ ਬਿਨ ਗੁਰ ਸ਼ਬਦ ਨਾ ਛੂਟੀ ਐ ਦੇਖੋ ਵਿਚਾਰਾ ਜੇ ਲੱਖ ਕਰਮ ਕਮਾਵਈ ਬਿਨ ਗੁਰ ਅੰਧਿਆਰਾ ਰਹਾ ਅੰਦੇ ਅਕਲੀ ਬਾਹਰੀ ਕਿਆ ਤਿਨ ਸਿਓ ਕਹੀਐ ਬਿਨ ਗੁਰ ਪੰਥ ਨਾ ਸੂਜੈ ਕਿਤ ਬਿਦ ਨਿਰਭਈਐ ਖੋਟੇ ਕਉ ਖਰਾ ਕਹੈ ਖਰੇ ਸਾਰ ਨਾ ਜਾਣੈ ਅੰਦੇ ਕਾਨਾ ਉਪਾਰਖੂ کلی کال وڈان سوتے کو جاگت کہہ جاگت کو سوتا جیوت کو موا کہ آبت کو جاتا کہہ جاتے کو آیا پرکی کو اپنی کہہ اپنو نہیں پایا میٹھے کو کوڑا کہہ کڑوئے کو میٹھا راتے کی نندا کر ایسا کل محتا ਚੇਰੀ ਕੀ ਸੇਵਾ ਕਰਹਿ ਠਾਕੁਰ ਨਹੀਂ ਦੀਸੈ ਪੋਕਰ ਨੀਰ ਵਰੋਲੀਐ ਮੱਖਣ ਨਹੀਂ ਰੀਸੈ ਇਸ ਪਦ ਜੋ ਅਰਥ ਆਏ ਲੇ ਸੋ ਗੁਰੂ ਹਮਾਰਾ ਨਾਨਕ ਚੀਨੈ ਆਪਕੋ ਸੋ ਅਪਰ ਅਪਾਰਾ ਸਭ ਆਪੇ ਆਪ ਵਰਤਦਾ ਆਪੇ ਪਰਮਾਇਆ ਗੁਰ ਕਿਰਪਾ ਤੇ ਬੂਜੀਐ ਸਭ ਬ੍ਰਹਮ ਸਮਾਇਆ ਰਾਗ ਗੌੜੀ ਗਵਾਰੀ ਮਹੱਲਾ ਤੀਜਾ ਅਸ਼ਟਪਧੀਆਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਮਨ ਕਾ ਸੂਤਕ ਦੂਜਾ ਪਾਉ ਪਰਮੇ ਭੂਲੇ ਆਵੋ ਜਾਓ ਮਨ ਮੁਖ ਸੂਤਕ ਕਬਹਿ ਨਾ ਜਾਏ ਜਿੱਚਰ ਸ਼ਬਦ ਨਾ ਭੀਜੈ ਹਰ ਕਹਿ ਨਾ ਰਹਾਉ ਸਭੋ ਸੂਤਕ ਜੇਤਾ ਮੋਹ ਆਕਾਰ ਮਰ ਮਰ ਜੰਮੈ ਵਾਰੂ ਵਾਰ ਸੂਤਕ ਅਗਨ ਪਾਉਣੈ ਪਾਣੀ ਮਾਹੇ ਸੂਤਕ ਭੋਜਨ ਜੇਤਾ ਕਿਸ ਖਾਹੇ ਸੂਤਕ ਕਰਮ ਨਾ ਪੂਜਾ ਹੋਏ ਨਾਮ ਰੱਤੇ ਮਨ ਨਿਰਮਲ ਹੋਏ ਸਤਗੁਰ ਸੇਵਿਆ ਸੂਤਕ ਜਾਏ ਮਰੈ ਨਾ ਜਨਮੈ ਕਾਲ ਨਾ ਖਾਏ ਸਾਸਟ ਸਿਮਰਤ ਸੋਧ ਦੇਖੋ ਕੋਈ ਵਿਣ ਨਾਮੈ ਕੋ ਮੁਕਤ ਨਾ ਹੋਏ ਜੁਗ ਚਾਰੇ ਨਾਮ ਉੱਤਮ ਸ਼ਬਦ ਵਿਚਾਰ ਕਲਮਹਿ ਗੁਰਮੁਖ ਉਤਰ ਸਪਾਰ ਸਾਚਾ ਮਰੈ ਨਾ ਆਵੇ ਜਾਏ ਨਾਨਕ ਗੁਰਮੁਖ ਰਹੈ ਸਮਾਇ ਗੌੜੀ ਮਹੱਲਾ ਤੀਜਾ ਗੁਰਮੁਖ ਸੇਵਾ ਪ੍ਰਾਨ ਆਧਾਰਾ ਹਰ ਜੀਉ ਰਾਖੋ ਹਿਰਦੈ ਉਰ ਧਾਰਾ ਗੁਰਮੁਖ ਸੋਭਾ ਸਾਚ ਦਵਾਰਾ ਪੰਡਤ ਹਰਪੜ ਤਜੋ ਵਿਕਾਰਾ ਗੁਰਮੁਖ ਭੌਜਲ ਉਤਰੋ ਪਾਰਾ ਰਹਾਉ ਗੁਰਮੁਖ ਵਿੱਚੋਂ ਹौं ਮੈਂ ਜਾਏ ਗੁਰਮੁਖ ਮੈਲ ਨਾ ਲਾਗੈ ਆਏ ਗੁਰਮੁਖ ਨਾਮ ਵਸੈ ਮਨ ਆਏ ਗੁਰਮੁਖ ਕਰਮ ਧਰਮ ਸੱਚ ਹੋਈ ਗੁਰਮੁਖ ਅਹੰਕਾਰ ਜਲਾਏ ਦੋਈ ਗੁਰਮੁਖ ਨਾਮ ਰੱਤੇ ਸੁਖ ਹੋਈ ਆਪਣਾ ਮਨ ਪਰਬੋਧੋ ਬੂਝੋ ਸੋਈ ਲੋਕ ਸਮਝਾਵੋ ਸੁਣੇ ਨਾ ਕੋਈ ਗੁਰਮੁਖ ਸਮਝੋ ਸਦਾ ਸੁਖ ਹੋਈ ਮਨਮੁਖ ਦੰਪ ਬਹੁਤ ਚਤਰਾਈ ਜੋ ਕਿਸ ਕਮਾਵੇ ਸੋ ਥਾਏ ਨਾ ਪਾਈ ਆਵੇ ਜਾਵੇ ਥੌਰ ਨਾ ਕਾਈ ਮਨਮੁਖ ਕਰਮ ਕਰੇ ਬਹੁਤ ਅਬਮਨ ਵਾਗਿਓ ਲਾਏ ਬਹਿ ਨਿਤ ਧਿਆਨਾਂ ਜਮ ਪਕੜਿਆ ਤਬ ਹੀ ਪਛਤਨਾਂ ਬਿਨ ਸਤਗੁਰ ਸੇਵੇ ਮੁਕਤ ਨਾ ਹੋਈ ਗੁਰ ਪ੍ਰਸਾਦੀ ਮਿਲੈ ਹਰ ਸੋਈ ਗੁਰਦਾਤਾ ਜੁਗ ਚਾਰੇ ਹੋਈ ਗੁਰਮੁਖ ਜਾਤ ਪਤ ਨਾਮੇ ਵਡਿਆਈ ਸ਼ਾਇਰ ਕੀ ਪੁੱਤਰੀ ਬਿਦਾਰ ਗਵਾਈ ਨਾਨਕ ਬਿਨ ਨਾਮੈ ਝੂਟੀ ਚਤਰਾਇ